ਹਾਂਜੀ ਸਰ, ਜਿਹੜੀ
ਸਰ, ਇੱਕ ਇਨਫੋਰਮੇਸ਼ਨ ਆਈ ਕੱਲ, ਕੇਦਾਰਨਾਥ ਮੰਦਿਰ ਹੈ ਜੀ ਰਾਜਪੁਰਾ ਰੋਡ ਤੇ, ਕਿ ਉੱਥੋਂ ਇੱਕ 6 ਸਾਲ ਦੀ ਬੱਚੀ ਜਿਹੜੀ ਹੈ ਮਿਸਿੰਗ ਹੈ। ਜਿਵੇਂ ਹੀ ਇਹ ਗੱਲ ਸਰ ਆਈ, ਇਨਫੋਰਮੇਸ਼ਨ ਰਿਸੀਵ ਹੋਈ, ਨਾਲ ਦੀ ਨਾਲ ਸਰ ਸਾਰੀ ਪੁਲਿਸ ਜਿਹੜੀ ਹੈ ਰੈੱਡ ਅਲਰਟ ਤੇ ਹੋ ਗਈ। ਹਰ ਤਰ੍ਹਾਂ ਦੇ ਜਿਹੜੇ ਟਰਾਂਸਪੋਰਟ ਮੋਡ ਨੂੰ ਚੈੱਕ ਕੀਤਾ ਗਿਆ, ਬੱਸ ਸਟੈਂਡ, ਰੇਲਵੇ ਸਟੇਸ਼ਨਸ ਹੋਰ। ਵਿਦਇਨ 12 ਆਵਰਸ ਦੇ ਵਿੱਚ ਵਿੱਚ ਲੜਕੀ ਬਰਾਮਦ ਕਰ ਲਈ ਗਈ। ਔਰ ਸਰ ਜੋ ਡੀਐਸਪੀ ਸਿਟੀ 1 ਸਰਦਾਰ ਸਤਨਾਮ ਸਿੰਘ ਔਰ ਇੱਕ ਐਸਐਚਓ ਕੋਤਵਾਲੀ ਸਰਦਾਰ ਜਸਪ੍ਰੀਤ ਕਾਲੋਂ, ਇਹਨਾਂ ਦੇ ਨਾਲ ਜਿਹੜੀ ਬਾਕੀ ਵੀ ਸਾਰੀ ਫੋਰਸ ਨਾਕਾਬੰਦੀ ਤੇ ਜਿਵੇਂ ਸਿਟੀ ਸੀਲਿੰਗ ਵਾਲੇ ਨੂੰ ਨਾਲ ਦੀ ਨਾਲ ਇੰਪਲੀਮੈਂਟ ਕੀਤਾ ਗਿਆ ਔਰ ਉਹਦਾ ਰਿਜ਼ਲਟ ਇਹ ਨਿਕਲਿਆ ਵੀ ਲੜਕੀ ਵੀ ਬਰਾਮਦ ਹੋ ਗਈ ਐਂਡ ਜਿਹੜਾ ਦੋਸ਼ੀ ਹੈ ਰਾਜੂ ਨਾਮ ਦਾ 45 ਸਾਲ ਦਾ, ਉਹ ਵੀ ਫੜਿਆ ਗਿਆ। ਇਹਦੇ 'ਚ ਦੱਸਣਯੋਗ ਗੱਲ ਇਹ ਹੈ ਕਿ ਇਨਫੋਰਮੇਸ਼ਨ ਜਦੋਂ ਆਈ, ਉਹਦੇ ਤੇ ਜੋ ਪੁਲਿਸ ਨੇ ਰਿਐਕਟ ਕੀਤਾ ਔਰ ਨਾਲ ਜੋ ਸਾਨੂੰ ਪਬਲਿਕ ਵੱਲੋਂ ਔਰ ਉਸ ਪੀੜਤਾ ਦੇ ਪਰਿਵਾਰ ਵੱਲੋਂ ਸਾਡੇ ਤੇ ਵਿਸ਼ਵਾਸ ਰੱਖਿਆ ਗਿਆ, ਉਸ ਕਰਕੇ ਅਸੀਂ ਆਪਣੇ ਕੰਮ ਤੇ ਜਿਹੜਾ ਇੱਕਦਮ ਡਟ ਗਏ ਔਰ ਅਸੀਂ ਰਿਜ਼ਲਟ ਦਿੱਤਾ। ਤਾਂ ਮੈਂ ਟੀਮ ਪਟਿਆਲਾ ਦਾ ਇੱਕ ਮੈਂਬਰ ਹੋਣ ਦੇ ਨਾਤੇ under the leadership of Shri Varun Sharma, ਅਸੀਂ ਜਿਵੇਂ ਹੀ ਕੋਈ ਮੈਸੇਜ ਆਂਦਾ, ਬਿਲਕੁਲ ਪ੍ਰੋਪਰ ਇੱਕ ਜੋ ਐਸਓਪੀ ਬਣੀ ਹੈ ਥੱਲਿਓਂ ਉੱਪਰ ਜਾਣ ਦਾ ਔਰ ਸਾਰਾ ਮੈਸੇਜ ਸਾਰੇ ਡਿਸਟ੍ਰਿਕਟ 'ਚ ਭੇਜਣ ਦਾ, ਉਹਨੂੰ ਪ੍ਰੋਪਰ ਫੋਲੋ ਕਰਦੇ ਹਾਂ। ਨਾਲ ਹੀ ਮੈਂ ਇੱਕ ਤੁਹਾਡੇ ਸਾਰਿਆਂ ਦੇ ਮਾਧਿਅਮ ਤੋਂ ਇੱਕ ਰਿਕੁਐਸਟ ਕਰਦਾ ਕਿ ਜਦੋਂ ਵੀ ਇਦਾਂ ਦੀ ਕੋਈ ਵਾਰਦਾਤ ਹੁੰਦੀ ਹੈ ਤਾਂ ਪੁਲਿਸ ਤੇ ਟਰਸਟ ਕਰਨਾ ਚਾਹੀਦਾ। ਮੈਂ ਉਸ ਪਰਿਵਾਰ ਦਾ, ਸਮੂਹ ਪਟਿਆਲਾ ਨਿਵਾਸੀਆਂ ਦਾ ਸ਼ੁਕਰਗੁਜ਼ਾਰ ਵੀ ਹਾਂ ਜਿਨ੍ਹਾਂ ਨੇ ਏਡੀ ਵੱਡੀ ਸਨਸਨੀ ਚੀਜ਼ ਲਈ ਸਾਨੂੰ ਟਾਈਮ ਦਿੱਤਾ, ਸਾਡੇ ਤੇ ਵਿਸ਼ਵਾਸ ਰੱਖਿਆ ਔਰ ਅਸੀਂ ਕੋਈ ਲਾਅ ਐਂਡ ਆਰਡਰ ਨੂੰ ਜਾਂ ਕਿਸੇ ਹੋਰ ਚੀਜ਼ ਨੂੰ ਨਜਿੱਠਣ ਦੇ ਬਜਾਏ ਇਸ ਕੇਸ ਤੇ ਫੋਕਸ ਕੀਤਾ ਔਰ ਇਹਨੂੰ ਟਰੇਸ ਕੀਤਾ। As a responsible citizen of this country ਸਾਡੀ ਸਾਰਿਆਂ ਦੀ ਮੋਰਲ ਡਿਊਟੀ ਹੈ ਕਿ ਹਰ ਮਾਈਨਰ ਬੱਚੇ ਦੀ ਰਾਖੀ ਰੱਖੀ ਜਾਵੇ ਔਰ ਸਾਡੇ ਐਸਐਸਪੀ ਸਾਹਿਬ ਦੀਆਂ ਬੜੀਆਂ ਸਟ੍ਰਿਕਟ ਗਾਈਡਲਾਈਨਸ ਨੇ ਕਿ ਕਿਸੇ ਤਰ੍ਹਾਂ ਦੇ ਵੀ ਬੋਡਲੀ ਕ੍ਰਾਈਮ ਅਗੇਂਸਟ ਪਰਸਨ ਔਰ ਐਨਡੀਪੀਐਸ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਚੋਂ ਕੋਈ ਵੀ ਬੰਦਾ ਜਿਹੜਾ ਕਿਸੇ ਤਰ੍ਹਾਂ ਦਾ, ਚਾਹੇ ਸਾਡੇ ਮਹਿਕਮੇ 'ਚ ਹੈਂਡ ਇਨ ਗਲਵ ਹੈ, ਚਾਹੇ ਉਹ ਕਿਸੇ ਵੀ ਪੋਜੀਸ਼ਨ 'ਚ ਬੈਠਾ ਹੈ, ਕਿਸੇ ਨੂੰ ਕੋਈ ਬਖਸ਼ਿਆ ਨਾ ਜਾਵੇ ਔਰ ਜੋ ਬਣਦੀ ਕਾਰਵਾਈ ਹੈ ਉਹਦੇ ਤੇ ਕੀਤੀ ਜਾਵੇ।
ਸਰ, ਇਹ ਵਿਅਕਤੀ ਜਿਹੜਾ ਸੀ ਬੱਚੀ ਨੂੰ ਕਿਉਂ ਕਿਡਨੈਪ ਕਰਨਾ ਚਾਹੁੰਦਾ ਸੀ? ਕੋਈ ਰੈਕੇਟ ਹੈ ਜਾਂ ਕੋਈ ਹੋਰ?
ਸਰ, ਇਹ ਰੈਕੇਟ ਨਹੀਂ ਹੈ ਜੀ, ਇਹ ਬੱਚੀ ਦਾ ਮੈਡੀਕਲ ਕਰਾਵਾਂਗੇ। ਮੈਡੀਕਲ ਤੋਂ ਬਾਅਦ ਇਹਦੇ 'ਚ ਕਾਫੀ ਜਿਹੜੀਆਂ ਹੋਰ ਚੀਜ਼ਾਂ ਵਾਧਾ ਹੋਣਾ ਔਰ ਇਹ ਬੰਦੇ ਨੇ, ਮੈਂ ਕਹਾਂਗਾ ਕਿ ਲਸਟ ਚੱਲਦੇ ਇਹ ਕਿਡਨੈਪ ਕੀਤਾ ਔਰ ਉਦੋਂ ਅੱਗੇ ਮੈਡੀਕਲਸ ਤੋਂ ਬਾਅਦ ਜੋ ਮੈਡੀਕਲ ਦੀ ਫਾਈਂਡਿੰਗ ਆਏਗੀ ਔਰ ਹੋਰ ਹੈ, ਉਹਦੇ ਮੁਤਾਬਕ ਜੋ ਧਾਰਾਵਾਂ ਦਾ ਵਾਧਾ ਕੀਤਾ ਜਾਊਗਾ। ਇਹ ਬੜਾ ਇੱਕ ਹੀਨੀਅਸ ਔਰ ਸਨਸਨੀਖੇਜ਼ ਕ੍ਰਾਈਮ ਹੈ। ਇਹ ਇਦਾਂ ਦਾ ਕ੍ਰਾਈਮ ਹੈ ਜਿਹਦੇ ਚ ਇਨਸਾਨੀ ਰਿਸ਼ਤੇ ਤਾਰ-ਤਾਰ ਹੋ ਜਾਂਦੇ ਨੇ।
ਇਹ ਰਿਸ਼ਤੇਦਾਰ
ਸਰ, ਇਹ ਬੱਚੀ ਕਿੱਥੋਂ ਬਰਾਮਦ ਹੋਈ?
ਸਰ, ਬੱਚੀ ਬਰਾਮਦ, ਐਸਐਚਓ ਸਾਹਿਬ।
ਬੱਚੀ ਮਥੁਰਾ ਕਾਲੋਨੀ ਦੇ ਕੋਲੇ ਹੀ ਜਦੋਂ ਸਵੇਰੇ ਇਹਦੇ ਰਿਸ਼ਤੇਦਾਰਾਂ ਤੋਂ ਪੁੱਛਗਿੱਛ ਹੋਈ, ਐਪਰੀਹੈਂਡ ਕੀਤੇ, ਉਦੋਂ ਇਹ ਡਰਦਾ ਮਾਰਾ ਘਬਰਾ ਕੇ ਬੱਚੀ ਨੂੰ ਮਥੁਰਾ ਕਲੋਨੀ ਦੇ ਕੋਲੇ ਹੀ ਪਿੱਛੇ ਪਾਸੇ ਬਾਈਪਾਸ ਕੋਲੇ ਛੱਡ ਗਿਆ ਸੀ ਤੇ ਅਸੀਂ ਸੀਸੀਟੀਵੀ ਫੁਟੇਜ ਦਾ ਟਰਾਇਲ ਅੱਗੇ ਫੋਲੋ ਕਰਦੇ ਕਰਦੇ ਬੱਚੀ ਸਾਨੂੰ ਉੱਥੇ ਹੀ ਬਾਈਪਾਸ ਦੇ ਕੋਲੇ ਬੱਚੀ ਬਰਾਮਦ ਹੋ ਗਈ ਸਵੇਰੇ 9 ਵਜੇ।
ਸਰ, ਇਹ ਜਦੋਂ ਬੱਚੀ ਬਰਾਮਦ ਹੋਈ ਹੈ, ਕਿਸ ਕੰਡੀਸ਼ਨ 'ਚ ਸੀ? ਕੋਈ ਮੂੰਹ ਬੰਨਿਆ ਸੀ ਜਾਂ ਕਿਸ
ਨਹੀਂ, ਬੱਚੀ ਜਮੀ ਨਾਰਮਲ ਸੀ ਜੀ, ਬੱਚੀ ਸ਼ੀ ਵਾਸ ਐਬਸੋਲੂਟਲੀ ਨਾਰਮਲ। ਤੇ ਉਸ ਤੋਂ ਬਾਅਦ ਫਿਰ ਬੱਚੀ ਦੇ ਜੋ ਸਾਨੂੰ ਆਪਦੀ ਮਾਂ ਨੂੰ ਦੱਸਿਆ, ਉਸ ਦੇ ਮੁਤਾਬਕ ਅਸੀਂ ਉਹਦੀ ਜਿੰਨੀ ਕੁ ਪੁੱਛਗਿੱਛ ਉਹਦੀ ਮਾਂ ਦੇ ਸਾਹਮਣੇ ਕੀਤੀ ਗਈ, ਉਹਦੇ ਮੁਤਾਬਕ ਅਸੀਂ ਬੰਦੇ ਨੂੰ ਫੋਲੋ ਕਰਨ ਲੱਗੇ ਤੇ ਜਿਹੜਾ ਬੰਦਾ ਹੈ ਯੂਪੀ ਦਾ ਰਹਿਣ ਵਾਲਾ ਹੈ, ਯੂਪੀ ਵਾਪਸ ਭੱਜਣ ਦੀ ਫਿਰਾਕ ਸੀ, ਜਿਹਨੂੰ ਅਸੀਂ ਰੇਲਵੇ ਸਟੇਸ਼ਨ ਤੋਂ ਫਿਰ ਅਸੀਂ ਟ੍ਰੇਨ ਚੜ੍ਹਨ ਤੋਂ ਪਹਿਲਾਂ ਗ੍ਰਿਫਤਾਰ ਕੀਤਾ।
ਸਰ, ਰਿਸ਼ਤੇਦਾਰ ਰਿਸ਼ਤੇਦਾਰ ਸੀ ਜੀ ਬੱਚੀ ਦੇ?
ਨਹੀਂ ਜੀ, ਰਿਸ਼ਤੇਦਾਰ ਨਹੀਂ ਸੀ।
ਇਹ ਸਰ ਉੱਥੇ ਲੋਕਲਾਈਟਸ ਨੇ। ਮੈਂ ਇਹਦੇ ਵਿੱਚ ਤਾਂ ਹੀ ਐਸਐਚਓ ਸਾਹਿਬ ਨੂੰ ਕਿਹਾ ਵੀ ਤੁਹਾਨੂੰ ਬਿਲਕੁਲ ਡਾਇਰੈਕਟ ਆਪਣੇ ਦੱਸਣ ਜਿਨ੍ਹਾਂ ਨੇ ਕੰਮ ਕੀਤਾ। ਸਰ, ਜਦੋਂ ਹੀ ਪ੍ਰੈਸ਼ਰ ਮਾਊਂਟ ਹੋਇਆ ਔਰ ਸਾਰੇ ਰਸਤੇ ਭੱਜਣ ਦੇ ਬੰਦ ਹੋ ਗਏ ਔਰ ਇੱਕ ਸੀਸੀਟੀਵੀ ਫੁਟੇਜ ਤੋਂ ਜਦੋਂ ਅਸੀਂ ਕਲੋਜ਼ ਆਏ ਤਾਂ ਉਦੋਂ ਉਸ ਬੰਦੇ ਨੇ ਬੱਚੀ ਉੱਥੇ ਛੱਡਤੀ।
ਕੀ ਇਹ ਬੰਦਾ ਜੀ ਉੱਥੇ ਉਸੇ ਮਹੱਲੇ ਦਾ ਰਹਿਣ?
ਜੀ ਸਰ, ਉੱਥੇ ਨੇੜੇ ਦਾ ਹੀ ਰਹਿਣ ਵਾਲਾ ਹੈ। ਮੈਂ ਸਰ ਨੂੰ ਦੱਸ ਰਿਹਾ ਜੀ, ਜਿਵੇਂ ਹੁਣ ਮੈਡੀਕਲ ਕਰਾਵਾਂਗੇ ਫਿਰ ਬਾਕੀ ਜਿਹੜੀ ਚੀਜ਼ਾਂ ਆਉਣਗੀਆਂ। ਦੇਖੋ, ਛੋਟੀ ਬੱਚੀ ਹੈ, ਅਸੀਂ ਉਹਦਾ ਨਾਮ ਨਹੀਂ ਡਿਕਲੇਅਰ ਕਰ ਸਕਦੇ। ਅਕੋਰਡਿੰਗ ਟੂ ਜੋ ਜੁਵੈਨਾਈਲ ਐਕਟ ਆ, ਅਸੀਂ ਉਹਨੂੰ ਵੀ ਫੋਲੋ ਕਰਨਾ ਹੈ। ਇਸੇ ਤਰ੍ਹਾਂ ਜਿੰਨੀ ਵੀ ਪੁੱਛਗਿੱਛ ਹੋਏਗੀ, ਉਹਦੀ ਪੇਰੈਂਟਸ ਔਰ ਲੇਡੀ ਪੁਲਿਸ ਆਫੀਸਰ ਦੇ ਥਰੂ ਹੋਏਗੀ ਔਰ ਇਨ ਫਰਦਰ ਜਦੋਂ ਮੈਡੀਕਲ ਜਿੰਨੀ ਦੇਰ ਨਹੀਂ ਹੁੰਦਾ, ਉਨੀ ਦੇਰ ਬੱਚੀ ਜੋ ਸਟੇਟਮੈਂਟ ਨਹੀਂ ਦਿੰਦੀ ਹਾਲੇ, ਉਦੋਂ ਬਾਅਦ ਫਿਰ ਅੱਗੇ ਸਾਰਾ ਕਾਰਵਾਈ ਕੀਤੀ ਜਾਊਗੀ।
ਸਰ, ਇਹ ਪੁਲਿਸ ਦੀ ਮੁਸਤੈਦੀ ਰਹੀ ਕਿ ਬੱਚੀ ਫੜੀ ਪਰ ਇਹਦੇ 'ਚ ਜੀ, ਇੱਕ ਇਹ ਗੱਲ ਹੈ ਵੀ ਜਿਹੜੇ ਮਾਪੇ ਹੈ, ਉਹ ਵੀ ਕਈ ਵਾਰ ਬਹੁਤ ਅਵੇਸਲੇ ਹੁੰਦੇ ਆ ਬੱਚਿਆਂ ਪ੍ਰਤੀ, ਉਹਦੇ ਬਾਰੇ ਕੁਝ ਕਹੋਗੇ?
ਮੈਂ ਇਹਦੇ 'ਚ ਕਹਾਂਗਾ ਜੀ, ਇਹ ਟੀਮ ਇਵੈਂਟ ਆ ਸਾਰਾ ਸਰ ਇਹ। ਸਰ, ਮੈਂ ਨਾ ਦੇਖੋ, we are a developing country, ਹਾਲੇ ਹਰ ਬੰਦਾ ਇੱਥੇ ਅਵੇਅਰ ਨਹੀਂ ਹੈਗਾ। ਆਪਾਂ ਕਈ ਵਾਰੀ ਦੇਖਦੇ ਆ ਕਿ ਆਪਾਂ ਕਈ ਵਾਰੀ ਸਲਮ ਏਰੀਆਜ਼ 'ਚ ਜਾਂ ਥੋੜੇ ਜਿਹੇ ਫਾਈਨੈਂਸ਼ੀਅਲੀ ਬੈਕਵਰਡ ਏਰੀਆਜ਼ 'ਚ ਜਾਂਦੇ ਆ ਤਾਂ ਬੱਚੇ ਆਪਾਂ ਦੇਖਦੇ ਹਾਂ ਆਮ ਹੀ ਸੜਕਾਂ ਤੇ ਖੇਡਦੇ ਨੇ, ਸਕੂਲਸ ਵੀ ਅਟੈਂਡ ਨਹੀਂ ਕਰਦੇ, ਛੁੱਟੀਆਂ ਵੀ ਨੇ, ਤਾਂ ਕਈ ਚੀਜ਼ਾਂ ਨੇ। ਇਸੇ ਕਰਕੇ ਮੈਂ ਅਪੀਲ ਕੀਤੀ ਵੀ ਸਾਰੇ ਆਪਣੇ ਬੱਚਿਆਂ ਤੇ ਇੱਕ ਸਟ੍ਰਿਕਟ ਵਿਜਲ ਵੀ ਰੱਖਣ। ਕੋਈ ਹਲਕਾ ਜਿਹਾ ਵੀ ਤੁਹਾਨੂੰ ਕੋਈ ਬੱਚਾ ਬੱਚੀ ਮਿਸਿੰਗ ਲੱਗਦਾ ਜਾਂ ਹੋਰ ਹੈ, ਉਹਨੂੰ ਨਾਲ ਦੀ ਨਾਲ ਇਨਫੋਰਮ ਕੀਤਾ ਜਾਵੇ ਔਰ ਸਾਡੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਅਸੀਂ ਮੌਕੇ ਤੇ ਫਟਾਫਟ ਪਹੁੰਚੀਏ ਔਰ ਉਸ ਚੀਜ਼ ਨੂੰ ਵੈਰੀਫਾਈ ਕਰੀਏ ਕਿ ਬੱਚਾ ਕਿਸੇ ਨਾਲ ਖੇਡਣ ਗਿਆ ਯਾਰਾਂ ਦੋਸਤਾਂ ਨਾਲ ਕਿ ਬੱਚੇ ਨਾਲ ਕੋਈ
ਇਹ ਪਹਿਲਾਂ ਵੀ ਸਰ ਇਹਦਾ ਰਿਕਾਰਡ ਰਿਹਾ
ਦੇ ਕੋਲੇ ਖੇਡਦੀ ਬੱਚੀ ਨੂੰ, ਮੰਦਰ ਕੋਲੇ ਖੇਡਦੀ ਬੱਚੀ ਨੂੰ ਇਹ ਬੰਦੇ ਨੇ
ਰਿਕਾਰਡ ਵਗੈਰਾ ਚੈੱਕ ਕੀਤਾ?
ਸਰ, ਇਹ ਅਸੀਂ ਰਾਉਂਡ ਅਪ ਕਰ ਲਿਆ। ਰਾਉਂਡ ਅਪ ਕਰਕੇ ਪ੍ਰੀਲਿਮਿਨਰੀ ਐਫਆਈਆਰ ਪਹਿਲੀ ਸਟੇਟਮੈਂਟ ਤੇ ਹੋ ਗਈ ਹੈ। ਹੁਣ ਮੈਡੀਕਲ ਤੋਂ ਬਾਅਦ ਬਾਕੀ ਚੀਜ਼ ਦੇਖੀ ਜਾਏਗੀ ਔਰ ਇਹਦਾ ਪ੍ਰੀਵੀਅਸ ਰੈਕੋਰਡ ਕੀ ਹੈ, ਉਹ ਸਾਰਾ ਕੇਸ ਫਾਈਲ ਤੇ ਅਸੀਂ ਲੈ ਕੇ ਆਵਾਂਗੇ।
ਸਰ, ਦੋਸ਼ੀ ਦੀ ਫੈਮਿਲੀ ਵੀ ਨਾਲ ਰਹਿੰਦੀ ਸੀ ਇੱਥੇ?
ਦੋਸ਼ੀ ਇਹ ਸਰ
ਇਹ ਡਿਵੋਰਸੀ ਹੈ ਜੀ, ਇਹ ਆਪਦੇ ਭਰਾ ਦੇ ਕੋਲੇ ਰਹਿੰਦਾ ਸੀ। ਇਹਦਾ 20 ਸਾਲ ਪਹਿਲਾਂ ਡਿਵੋਰਸ ਹੋਇਆ ਹੋਇਆ ਤੇ ਆਪਣੇ ਭਰਾ ਦੇ ਕੋਲੇ ਰਹਿੰਦਾ, ਜਿਹਨੇ 5-6 ਦਿਨ ਪਹਿਲਾਂ ਇਹਨੂੰ ਆਪਦੇ ਉੱਥੋਂ ਘਰ ਤੋਂ ਵੀ ਕੱਢਤਾ ਸੀ ਤੇ ਹੁਣ ਇਹ ਮੰਦਿਰ ਦੇ ਮਤਲਬ ਵਿਸਿਨਿਟੀ ਦੇ ਵਿੱਚ ਹੀ ਰਹਿ ਰਿਹਾ ਸੀ।
ਸਰ, ਇਹ ਕੁੜੀ 7 ਵਜੇ ਚੱਕੀ ਗਈ ਸੀ ਤੇ 10 ਵਜੇ ਇਹਨਾਂ ਨੂੰ ਪਤਾ ਲੱਗਿਆ ਸੀ ਤੇ ਇਹਨਾਂ ਨੇ ਜਦੋਂ ਸੀਸੀਟੀਵੀ ਖੰਗਾਲਣ ਦੀ ਕੋਸ਼ਿਸ਼ ਕਰੀ, ਪਰ ਮੰਦਰ ਵਾਲਿਆਂ ਨੇ ਹੱਥ ਖੜੇ ਕਰਤੇ ਸੀ ਕਿ ਅਸੀਂ ਮੰਦਰ ਨਹੀਂ ਖੋਲ੍ਹਣਾ, ਸੀਸੀਟੀਵੀ ਨਹੀਂ ਦੇਣ ਦੇਣੀ। ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਸਰ, ਇਹ ਨਾ ਹਰ ਬੰਦੇ ਦੀ ਮੈਨ ਟੂ ਮੈਨ ਅਪਰੋਚ ਹੈ, ਆਪਦਾ ਦਿਮਾਗ ਔਰ ਆਪਣਾ ਆਈਕਿਊ ਲੈਵਲ ਹੈ।
ਠੀਕ ਸਰ, ਇੱਕ ਧਾਰਮਿਕ ਸੰਸਥਾ ਵਾ, ਮੈਂ ਕੋਈ ਕੰਟਰੋਵਰਸ਼ੀਅਲ ਸਟੇਟਮੈਂਟ ਨਾ ਹੀ ਸਰ ਮੈਂ ਦੇਣਾ ਚਾਹੁੰਦਾ, ਬਟ ਸਾਨੂੰ ਇਹ ਜਾਣਦਾ ਹੈ ਕਿ ਜੇ ਇੱਕ ਬੰਦਾ ਡਿਨਾਈ ਕਰੇ ਤੇ ਇਹਦਾ ਮਤਲਬ ਨਹੀਂ ਕਿ ਸਾਰਾ ਸਮਾਜ ਡਿਨਾਈ ਕਰ ਦੇਗਾ। ਉਹਨਾਂ ਨੇ ਜੋ ਆਪਣਾ ਰੋਲ ਅਦਾ ਕੀਤਾ, ਉਹਦਾ ਲੋਕਲਾਈਟਸ ਨੂੰ ਜਿਹੜੇ ਨੇੜੇ ਰਹਿੰਦੇ ਨੇ, ਬਾਕੀ ਸਾਰਿਆਂ ਨੂੰ ਪਤਾ ਹੈ। ਅਸੀਂ ਜੋ ਰੋਲ ਅਦਾ ਕੀਤਾ, ਸਾਨੂੰ ਸਾਡੇ ਦਾ ਪਤਾ ਹੈ।
ਠੀਕ ਹੈ।
ਠੀਕ ਹੈ।
ਜੀ ਸਰ।